ਲਹਿੰਦੇ ਪਾਸੇ ਵਾਰਸ ਬੁੱਲ੍ਹਾ ਤੇ ਪਾਸ਼ ਬਟਾਲਵੀ ਚੜ੍ਹਦੇ, ਪੰਜ ਦਰਿਆ ਦਾ ਪੀ ਕੇ ਪਾਣੀ ਲਿਖਤਾਂ ਫਿਰ ਸੀ ਕਰਦੇ। ਸਾਈਂ ਬੁੱਲ੍ਹੇ ਦੱਸਿਆ ਲਿਖਤਾਂ ਕਰਕੇ ਰੱਬ ਨੂੰ ਕਿਵੇਂ ਮਨਾਈਦਾ। ਸਾਈਂ ਵਾਰਿਸ ਸ਼ਾਹ ਜੀ ਦੱਸ ਗਏ ਸਾਨੂੰ ਸੁੱਤੀ ਹੀਰ ਨੂੰ ਕਿਵੇਂ ਜਗਾਈਦਾ। ਸ਼ਿਵ ਨੂੰ ਲੂੰ ਲੂੰ ਦੇ ਵਿੱਚ ਪੜ੍ਹਿਆ ਬਿਰਹੋਂ ਕਿਵੇਂ ਹੰਢਾਈਦਾ। ਪਾਸ਼ ਨੂੰ ਪੜ੍ਹਿਆ ਵਿੱਚ ਕਿਤਾਬਾਂ ਪੜ੍ਹ ਕੇ ਅਮਲ ਕਮਾਈਦਾ। ਓਏ ਲਹਿਰੀ ਲਹਿਰਾਂ ਰੱਬ ਬਣਾਵੇ ਜਦ ਕਲਮ ਤਾਈਂ ਹੱਥ ਲਾਈਦਾ, ਜਦ ਕਲਮ ਤਾਈਂ ਹੱਥ ਲਾਈਦਾ। ਜੰਗ ਟਲੀ ਏ ਚੰਗਾ ਹੋਇਆ, ਬੇਵਕਤੀ ਨਾ ਹੁਣ ਕੋਈ ਮੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਸੁੱਖਾਂ ਸੁੱਖੀ ਜਾਵਣ ਮਾਵਾਂ, ਖੁਸ਼ੀ ਚੜ੍ਹੀ ਏ ਭੈਣ ਭਰਾਵਾਂ। ਸਿਰ ਦੇ ਉੱਤੋਂ ਟਲਣ ਬਲਾਵਾਂ, ਪਿੰਡੇ ਵਿੱਚ ਨਹੀਂ ਵੜਿਆ ਲੋਹਾ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਟਰੰਪ ਵੀ ਚੰਗੀ ਸੋਚ ਬਣਾਈ, ਕਿਉਂ ਲੜਦੇ ਜੇ ਭਾਈ ਭਾਈ। ਇਕੱਠੇ ਹੋਵੋ ਛੱਡ ਬੁਰਾਈ, ਮਰਸੋ ਪੁੱਠਾ ਜੰਗ ਜੇ ਜੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਹੋਣ ਇੱਕ ਡੰਡੇ ਵਿੱਚ ਦੋਵੇਂ ਝੰਡੇ, ਵਿਰੋਧੀ ਵੀ ਤੱਕ ਹੋਵਣ ਠੰਡੇ। ਦੋ ਭਾਈਆਂ ਨੂੰ ਕੋਈ ਨਾ ਭੰਡੇ, ਟੁੱਟਿਆ ਹਾਰ ਜੇ ਰਲ ਪਰੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਅਸਲਾ ਸਾਰਾ ਸੁੱਟ ਦਿਓ ਖੂਹ 'ਚ, ਮਾੜੇ ਸ਼ਬਦ ਨਾ ਕਹਿਣੇ ਮੂੰਹ 'ਚ। ਗਦਰ ਮਚਾਵੇ ਕੱਢੋ ਜੂਹ 'ਚ, ਥੋੜ੍ਹਾ ਨਹੀਂ ਅਸੀਂ ਬਹੁਤਾ ਖੋਹਿਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਹੁਣ ਬੇਵਕਤ ਨਾ ਕੋਈ ਮਰਸੀ, ਬੇਗੁਨਾਹ ਨਾ ਸੂਲੀ ਚੜ੍ਹਸੀ। ਵਸਲਾਂ ਦੀ ਸਭ ਹਾਜ਼ਰੀ ਭਰਸੀ, ਖੁਸ਼ੀ ਸੋ ਹੋਸੀ ਜਿਹਨੂੰ ਟੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਅੱਜ ਖੁਸ਼ ਏ ਧਰਤੀ ਬਾਗੋ ਬਾਗ, ਕਿਸੇ ਘਰ ਨਾ ਪਵੇ ਵਿਰਾਗ। ਪੱਗ ਨਹੀਂ ਲੱਗਿਆ ਭੈੜਾ ਦਾਗ, ਮਿੱਠਾ ਸ਼ਹਿਦ ਨਹੀਂ ਧਰਤੀ ਚੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਫੁੱਲਾਂ ਨੇ ਵੀ ਮਹਿਕ ਖਿਲਾਰੀ, ਚਾਵਾਂ ਵਾਲੀ ਭਰੀ ਪਟਾਰੀ। ਹੱਸ ਹੱਸ ਤੱਕੇ ਖੇਤ ਕਿਆਰੀ, ਮੁਖ ਤਰੇਲ ਨੇ ਸਾਡਾ ਧੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਰਲ ਇੱਕੋ ਜਿਹੀਆਂ ਕਰੋ ਵਿਚਾਰਾਂ, ਰਹਿਣ ਨਾ ਵਿੱਚ ਕੰਡਿਆਲੀ ਤਾਰਾਂ। ਲਹਿੰਦੇ ਚੜ੍ਹਦੇ ਆਉਣ ਹਜ਼ਾਰਾਂ, ਭੈੜਾ ਜਾਵੇ ਬੀਜ ਨਾ ਬੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ।
ਧਰਤੀ ਮਾਂ ਵੀ ਖੁਸ਼ ਏ ਡਾਢੀ, ਡੁੱਲ੍ਹੀ ਨਹੀਂ ਜੇ ਰਤ ਜੋ ਸਾਡੀ। ਕਣਕ ਦੀ ਕੀਤੀ ਸੋਹਣੀ ਵਾਢੀ, ਰਿਜ਼ਕ ਅਸਾਂ ਨੇ ਵੰਡ ਕੇ ਢੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਗੋਲੀ ਛਾਤੀ ਵੇਖ ਨਹੀਂ ਵੜਦੀ, ਹਿੰਦੂ ਮੁਸਲਮ ਸਿੱਖ ਨੂੰ ਫੜਦੀ। ਇਹ ਸਭੇ ਭਾਣੇ ਮੌਤਾਂ ਕਰਦੀ, ਪੱਖ ਨਾ ਇਹਦੇ ਕੋਈ ਖਲੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਅਜ਼ਲਾਂ ਤੋਂ ਤੰਗ ਕਰਦੀ ਆਈ, ਜਿਹੜੀ ਥਾਂ ਵੀ ਹੋਵੇ ਲੜਾਈ। ਮਰਿਆਂ ਵੀ ਇਹ ਦੂਣ ਸਵਾਈ, ਹੱਥ ਚਲਾ ਜਿਸ ਇਹਨੂੰ ਟੋਹਿਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਪਸ਼ੂ ਡੰਗਰ ਵੀ ਸੌਖੇ ਰਹਿ ਗਏ, ਆਪਣੇ ਆਪਣੇ ਕਿੱਲੇ ਬਹਿ ਗਏ। ਪੱਠੇ ਸਾਡੇ ਗੈਰ ਨਾ ਲੈ ਗਏ, ਕਾੜ੍ਹ ਕੇ ਦੁੱਧ ਬਣਾਇਓ ਖੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਲਹੂ ਦੇ ਦਾਗ ਨਾ ਤੱਕੇ ਧਰਤੀ, ਮਾੜਾ ਨਾ ਕਦੇ ਵਰਤੇ ਧਰਤੀ, ਪਾਸਾ ਨਾ ਕਦੇ ਪਰਤੇ ਧਰਤੀ, ਵਿੱਚ ਧਰਤੀ ਦੇ ਰਿਹਾ ਗਡੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਭਰਵੇਂ ਸਾਹ ਨੇ ਸਭ ਦੇ ਰਹਿ ਗਏ, ਇਕੱਠਿਆਂ ਵਿੱਚ ਬਲ ਵੱਡੇ ਕਹਿ ਗਏ। ਕੱਲੇ ਕੱਲੇ ਆਪੇ ਢਹਿ ਗਏ, ਟਾਵਾਂ ਟਾਵਾਂ ਫਿਰ ਵੀ ਰੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਮੁੱਕ ਜਾਵਣ ਇਹ ਜਿੱਤਾਂ ਹਾਰਾਂ, ਦੁਨੀਆ ਵਸੇ ਨਾਲ ਪਿਆਰਾਂ। ਪੱਤਝੜ ਆਵੇ ਨਾਲ ਬਹਾਰਾਂ, ਜਾਵੇ ਨਾ ਕੋਈ ਐਵੇਂ ਕੋਹਿਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਕੁੱਖਾਂ ਵਿੱਚ ਜੋ ਨਸਲਾਂ ਪਲਸਨ, ਵੱਡੀਆਂ ਹੋ ਉਹ ਗੱਲਾਂ ਕਰਸਨ। ਬਿਨ ਆਈ ਤੋਂ ਕਦੇ ਨਾ ਮਰਸਨ, ਵੱਡਿਆਂ ਨੇ ਸਨ ਵੱਡਿਆਂ ਨੇ ਨਾ ਸਾਨੂੰ ਖੋਹਿਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਲਹਿਰੀਂ ਲਹਿਰਾਂ ਬਣੀਆਂ ਰਹਿਸਨ, ਗੋਲੀਆਂ ਨਾ ਹੁਣ ਛਾਤੀ ਪੈਸਨ। ਨਾਲ ਬੰਬਾਂ ਨਾ ਕੰਧਾਂ ਢਹਿਸਨ, ਇੱਕ ਤੋਂ ਦੂਜੇ ਜਦ ਹੈ ਟੋਇਆ। ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ, ਜੰਗ ਟਲੀ ਏ ਚੰਗਾ ਹੋਇਆ। ਮਿਹਰਬਾਨੀ, ਸ਼ੁਕਰੀਆ।